ਜੀ ਕੱਲ ਸਾਨੂੰ ਏਡੀਸੀ ਸਾਹਿਬ ਦਾ ਫੋਨ ਆਇਆ ਸੀਗਾ ਜੀ ਤੇ ਕੱਲ ਪ੍ਰਸ਼ਾਸਨ ਦੇ ਨਾਲ ਜਿਹੜੀ ਟੂਲ ਪਲਾਜਾ ਲੱਡੂਵਾਲ ਦੇ ਸਬੰਧ ਦੇ ਵਿੱਚ ਮੀਟਿੰਗ ਆ ਜੀ ਤੇ ਉਹਦੇ ਬਾਰੇ ਜਿਹੜੀ ਮੀਟਿੰਗ ਆ ਸਾਡੀ 12 ਵਜੇ ਚੱਲੀ ਅਸੀਂ ਜਿਹੜੀਆਂ ਟੂਲ ਪਲਾਜੇ ਦੇ ਵਿੱਚ ਹੋ ਰੀਆਂ ਕੋਤਾਈਆਂ ਸੀਗੀਆਂ ਜੀ ਉਹਦੇ ਬਾਰੇ ਜਿਹੜੀਆਂ ਬਰੀਕੀ ਨਾਲ ਉਹਦੀ ਜਾਂਚ ਕੀਤੀ ਉਹ ਸਾਰੀਆਂ ਅਸੀਂ ਅੱਜ ਇਹਨਾਂ ਨੂੰ ਦੱਸਿਆ ਨੇ ਔਰ ਕੱਲ ਦੀ ਜਿਹੜੀ ਹਾਈ ਕੋਰਟ ਦੀ ਤਰੀਕ ਆ ਉਹਦੇ ਵਿੱਚ ਵੀ ਅਸੀਂ ਆਪਣਾ ਵਕੀਲ ਪੇਸ਼ ਕਰ ਰਹੇ ਆਂ ਔਰ ਪ੍ਰਸ਼ਾਸਨ ਨਾਲ ਪਰਸੋਂ ਨੂੰ 4 ਵਜੇ ਫੇਰ ਮੀਟਿੰਗ ਆ ਦੁਬਾਰੇ ਜੋ ਵੀ ਹਾਲ ਨਿਕਲੂਗਾ ਉਹ ਤੁਹਾਡੇ ਸਾਹਮਣੇ ਹੋਊਗਾ ਔਰ ਆਸਾ ਵੀ ਇਹਦਾ ਜਿਹੜਾ ਜੂ ਸਾਡੀਆਂ ਮੰਗਾਂ ਨੇ ਉਹ ਤਕਰੀਬਨ ਤਕਰੀਬਨ ਪੂਰੀਆਂ ਹੋ ਜਾਣਗੀਆਂ ਇਹਦੇ ਦਿਲਬਾਜੀ ਲੋਕੀ ਬੜੇ ਖੁਸ਼ ਆ ਵੀ ਪ੍ਰਾਣ ਜੜੀਆਂ ਹੈਗੀਆਂ ਲੋਕੀ ਕਾ ਵੀ ਖੁਸ਼ ਸੀ 150 ਪ੍ਰਾਣ ਹੈਟਾ ਤੇ ਲੱਗਦਾ ਵੀ ਸਰਦਾਰ ਮਨੂ ਵੀ 150 ਪ੍ਰਾਣ ਹੈਟਾ ਨੂੰ ਆਹੀਂ ਬਿਲਕੁਲ ਹੁਣ ਵੀ ਇਸੇ ਗੱਲ ਤੇ ਅੜੇ ਰਹੇ ਆ ਜੀ ਹੁਣ ਵੀ ਜਿਹੜੀ ਮੇਰੀ ਸਾਰੀ ਟੀਮ ਆ ਖੜੀ ਮੇਰੇ ਨਾਲ ਹੁਣ ਵੀ ਇਸ ਗੱਲ ਤੇ ਅੜੇ ਆ ਪੀ ਭਾਈ ਸਾਡਾ 150 ਰੁਪਇਆ ਜਿਹੜਾ ਰੇਟ ਆ ਉਹ ਸਾਡਾ ਉਹੀ ਹੋਊਗਾ ਉਸ ਤੋਂ ਬਿਨਾ ਇਹ ਟੂਲ ਪਲਾਟਾ ਨਹੀਂ ਚੱਲੂਗਾ ਬੰਦ ਜੋ ਨੈਸ਼ਨਲ ਹਾਈਵੇ ਗਈ ਆ ਕੋਰਚ ਕੱਲ ਤਰੀਕ ਵੀ ਆ ਤਾਂ ਫਿਰ ਤੁਹਾਡਾ ਤੁਸੀਂ ਆਪਣੇ ਫੈਸਲੇ ਦੇ ਖਰੇ ਵੀ ਕਾਇਮ ਹੋ ਫਿਰ ਬਿਲਕੁਲ ਅਸੀਂ ਆਪਣੇ ਫੈਸਲੇ ਦੇ ਕਾਇਮ ਆ ਮੇਰੀ ਪੂਰੀ ਟੀਮ ਫੈਸਲੇ ਦੇ ਕਾਇਮ ਆ ਅਸੀਂ ਕੱਲ ਆਪਣਾ ਜਿਹੜਾ ਉੱਥੇ ਵਕੀਲ ਉਹ ਵੀ ਪੇਸ਼ ਕਰਾਂਗੇ ਸਾਡਾ ਵਕੀਲ ਸਾਹਿਬ ਜਾ ਕੇ ਆਪਣਾ ਪੱਖ ਦੱਸਣਗੇ ਔਰ ਫਿਰ ਜਿਹੜੀ ਅਗਲੀ ਤਰੀਕ ਹੋਊਗੀ ਉਸ ਦਿਨ ਜਿਹੜੇ ਸਬੂਤ ਸਬਾਤ ਸਾਰੇ ਇਕੱਠੇ ਕਰਕੇ ਦੇਾਂਗੇ ਕਿਉਂਕਿ ਨੈਸ਼ਨਲ ਹਾਈਵੇ ਵਿੱਚ ਇੰਨੀਆਂ ਜਿਆਦੀਆਂ ਪਤਾਈਆਂ ਨੇ ਔਰ ਜਿਹੜੀਆਂ ਕੰਪਨੀਆਂ ਨੂੰ 2.5 ਸਾਲ 2008 ਦੇ ਵਿੱਚ ਜਦੋਂ ਇਹਨਾਂ ਨੇ ਕੰਮ ਦਿੱਤਾ ਸੋਮਾ ਕੰਪਨੀ ਨੂੰ 2.5 ਸਾਲ ਚ ਪੂਰਾ ਕਰਨਾ ਸੀ ਉਹ ਅੱਜ ਵੀ ਨਹੀਂ ਪੂਰਾ ਹੋਇਆ ਕਿਉਂਕਿ ਅੱਜ ਵੀ ਜਾ ਕੇ ਦੇਖੋ ਜਾਲੀਆਂ ਲੱਗ ਰਹੀਆਂ ਨੇ ਔਰ ਜਾਲੀਆਂ ਨਾ ਲੱਗਣ ਦੇ ਕਾਰਨ ਅਚ ਕਿੰਨੇ ਹਜ਼ਾਰਾਂ ਲੋਕਾਂ ਦੀ ਜਾਨ ਹੈ ਜਿਹੜੀ ਜਾ ਚੁੱਕੀ ਆ ਅੰਡਰਪਾਸ ਸਹੀ ਨਹੀਂ ਬਣੇ ਹੈਗੇ ਸਰਵਸ ਰੋਡ ਸਹੀ ਨਹੀਂ ਹੈਗੇ ਔਰ ਜਿਹੜੀਆਂ ਇਹ ਐਨ ਐਚ ਜਿਹੜਾ ਹੈਗਾ ਇਹ ਪਾਣੀਪਤ ਤੋਂ ਲੈ ਕੇ ਜਲੰਧਰ ਤੱਕ ਦੇ 290.1 ਕਿਲੋਮੀਟਰ ਦਾ ਰੋਡ ਆ ਜਿਹੜਾ ਇਸ ਲਡੂਵਾਲ ਦੇ ਨਾਲ ਤਿੰਨ ਟੂਲ ਪਲਾਜੇ ਹੋਰ ਨੇ ਜਿਨ੍ਹਾਂ ਦੇ ਅੰਡਰ ਆਉਂਦਾ ਸੀਗਾ ਔਰ ਇੱਥੇ 225 ਕਿਲੋਮੀਟਰ ਦੇ ਵਿੱਚ ਜਿਹੜੀਆਂ ਛੜਕ ਸਟਰੀਟ ਲਾਈਟਾਂ ਨੇ ਉਹ ਵੀ ਸਾਰੀਆਂ ਕੰਪਨੀਆਂ ਤੇ ਸਰਕਾਰ ਰਲ ਕੇ ਖਾ ਗਈ ਆ ਉਹ ਵੀ ਨਹੀਂ ਕਿਤੇ ਚੱਲਦੀਆਂ ਪਈਆਂ ਕਿਉਂਕਿ ਉਹਦੇ ਨਾਲ ਚੱਲਣ ਕਰਕੇ ਰਾਤ ਨੂੰ ਜਿਹੜੇ ਐਕਸੀਡੈਂਟ ਆਉ ਵੱਧ ਹੁੰਦੇ ਹੁੰਦੇ ਆ ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਜਿਹੜੀਆਂ ਉੱਥੇ ਗੈਰ ਕਾਨੂੰਨੀ ਵੀ ਚੱਲ ਰਹੀਆਂ ਨੇ ਜਿਵੇਂ ਆ ਬੱਸਾਂ ਦਾ ਮਸਲਾ ਸੀਗਾ 750 ਰੁਪਿਆ ਬੱਸ ਦਾ ਰੇਟ ਆ ਤੇ ਬੱਸ 400 ਰੁਪਿਆ ਲੈ ਕੇ ਨੰਘਾ ਰਹੇ ਆ ਜੇ ਬੱਸ 400 ਲੈ ਕੇ ਨੰਘ ਰਹੀਏ ਤੇ ਬਾਕੀਆਂ ਤੇ ਜਿਹੜਾ ਵਜੇ ਨਾ ਪਾਇਆ ਜਾ ਰਿਹਾ ਇਹ ਦੂਜੇ ਨੰਬਰ ਦੇ ਵਿੱਚ ਇਹੋ ਜਿਹੇ ਕੰਮ ਕਿਉਂ ਕੀਤੇ ਜਾ ਰਹੇ ਆ ਦੇਖੋ ਜੀ ਪ੍ਰਸ਼ਾਸਨ ਸਾਡਾ ਪੂਰਾ ਸਹਿਯੋਗ ਕਰ ਰਿਹਾ ਪ੍ਰਸ਼ਾਸਨ ਪੂਰਾ ਸਹਿਯੋਗ ਕਰ ਰਿਹਾ ਔਰ ਪਰਸੋਂ ਦੀ ਮੀਟਿੰਗ ਦੁਬਾਰੇ ਫੇਰ ਰੱਖੀ ਗਈ ਆ ਤੇ ਅਸੀਂ ਵੀ ਆਪਣੇ ਜਿਹੜੇ ਬਾਕੀ ਸਾਥੀ ਆ ਉਹਨਾਂ ਨਾਲ ਬੈਠ ਕੇ ਕੱਲ ਇੱਕ ਮੀਟਿੰਗ ਕਰਾਂਗੇ ਉਸ ਮੀਟਿੰਗ ਤੋਂ ਬਾਅਦ ਪਰਸੋਂ ਨੂੰ ਫਿਰ ਪ੍ਰਚਾਰਣ ਦਾ ਮੀਟਿੰਗ ਕਰਾਂਗੇ ਤੇ ਉਹ ਸਿੱਟਾ ਨਿਕਲੂਗਾ ਤੁਹਾਡੇ ਸਾਹਮਣੇ ਜੇ ਇਹਨਾਂ ਦੇ ਜਦੋਂ ਆਊਗਾ ਠੀਕ ਹੈ ਲੇਕਿਨ ਜਨਤਾ ਦਾ ਪੂਰਾ ਸਾਥ ਹੈ ਜੇਕਰ ਕੋਰਟ ਨੇ ਫੈਸਲਾ ਡਿਲੇ ਕਰਨਾ ਚਾਹ ਤਾਂ ਸਾਡਾ ਕੰਮ ਐਡੀ ਬਿਲਕੁਲ ਬੰਦ ਰਹੂਗਾ ਹਾਂਜੀ ਬੰਦ ਰਹੂਗਾ ਇਹ ਚੱਲਦਾ ਨਹੀਂ ਹੈਗਾ ਜੇ ਤੁਹਾਨੂੰ ਇੱਕ ਵਿਸ਼ਵਾਸ ਰੱਖੋ ਜਿਹੜੀ ਟੋਲ ਪਲਾਟਫਾਰਮ ਦਾ ਜੇ ਦੀ ਮਿਆਦ ਬਾਰੇ ਕੀ ਹੈ ਕਿਉਂਕਿ NHAI ਵੱਲੋਂ ਕਿਹਾ ਕਿ ਇਹ ਤਾਂ ਲਾਈਫਟਾਈਮ ਵਾਸਤੇ ਹੈਗਾ NHAI ਨੇ ਕਹਿਤਾ ਵੀ ਇਹ 2021 ਚ ਟੇਕਓਵਰ ਕਰ ਲਿਆ ਸੀ ਅਸੀਂ ਸੋਮਾ ਕੰਪਨੀ ਤੋਂ ਹੁਣ ਇਹਨੂੰ NHAI ਚਲਾ ਰਹੀ ਆ ਇਹੀ ਅਜੇ ਤੱਕ ਨਹੀਂ ਰਾਜ ਸਮਝ ਆਇਆ ਵੀ ਜਿਹੜੀ ਉੱਥੇ ਕੰਪਨੀ ਬੈਠੀbro ਕਿਵੇਂ ਬੈਠੀ ਆ ਉਹ ਕੰਪਨੀ ਕਿਵੇਂ ਇਹਨੂੰ ਚਲਾ ਰਹੀ ਆ ਔਰ ਹਰ ਤੀਜੇ ਦਿਨ ਤੁਸੀਂ ਇਹਦਾ ਰੇਟ ਵਧਾ ਦਿੰਨੇ ਆ ਉਹ ਕਿਹੜੀਆਂ ਫੈਸਿਲਟੀਆਂ ਦੇ ਰਹੇ ਜੋ ਜਿਨ੍ਹਾਂ ਦੇ ਵਿੱਚ ਤੁਸੀਂ ਰੇਟ ਵਧਾ ਰਹੇ ਆ ਤੇ ਔਰ ਇਹੀ ਜੇ ਸਰਕਾਰ ਆਪ ਚਲਾਵੇ ਸਰਕਾਰ ਤੇ ਲੋਕਾਂ ਦੀ ਮਦਦ ਲਈ ਆ ਸਰਕਾਰ ਲੋਕਾਂ ਦੀ ਸਹਾਇਤਾ ਲਈ ਆ ਇਹ ਨਹੀਂ ਵੀ ਸਰਕਾਰ ਲੋਕਾਂ ਨੂੰ ਲੁੱਟਣ ਲਈ ਆ ਪਰ ਇੱਥੇ ਤੇ ਸੈਂਟਰ ਸਰਕਾਰ ਵੱਲੋਂ ਨਿਰੀ ਲੁੱਟ ਕੀਤੀ ਜਾ ਰਹੀ ਆ ਕਿਤੇ ਨਾ ਕਿਤੇ ਸਰਕਾਰ ਲੋਕਾਂ ਦੀਆਂ ਜੇਬਾਂ ਕੱਟ ਰਹੀ ਆ ਵੱਡਾ ਭਾਰੀ ਬੋਝ ਪੈ ਰਿਹਾ ਇਹ ਜਿਹੜਾ ਲੋਕਾਂ ਦੀਆਂ ਜੇਬਾਂ ਤੇ ਇੱਕ ਇਹੀ ਜਿਹੜਾ ਮੁੱਦਾ ਚੱਕਿਆ ਇਹਨੂੰ ਹੱਲ ਕਰਾ ਕੇ ਰਵਾਂਗੇ ਔਰ ਇਹ ਬੋਝ ਆ ਜਿਹੜਾ ਇਹਨਾਂ ਦੀਆਂ ਜੇਬਾਂ ਤੇ ਆ ਮੀਟਿੰਗ 'ਚ ਡੀਸੀ ਸਾਹਿਬ ਤੇ ਸੀਪੀ ਸਾਹਿਬ ਬੈਠੇ ਹੋਏ ਸਨ ਮੀਟਿੰਗ 'ਚ ਔਰ ਕਿਸਾਨ ਜਥੇਬੰਦਿਆਂ ਦੇ ਪ੍ਰਧਾਨ ਦਿਲਬਖਸ਼ ਸਿੰਘ ਜੀ ਸਾਰੇ ਸੀ ਮੀਟਿੰਗ ਦੇ ਵਿੱਚ ਔਰ ਮੀਟਿੰਗ ਕਾਫੀ ਸਫਲ ਮੀਟਿੰਗ ਰਹੀ ਹੈ ਔਰ ਪਰਸੋਂ ਫੇਰ ਦੁਬਾਰਾ ਮੀਟਿੰਗ ਕਰ ਰਹੇ ਐ ਸੀ ਫਿਰ ਬੈਠ ਰਹੇ ਐ ਔਰ ਬੜਾ ਪੋਜੀਟਿਵ ਹੋ ਕੇ ਕਿਸਾਨ ਸਾਰੇ ਉੱਠੇ ਕਿ ਜਲਦੀ ਡਿਸੀਜਨ ਲੈਣਗੇ ਕਿ ਟੋਲ ਜਿਹੜਾ ਹੈ ਜਲਦੀ ਖੋਲਿਆ ਜਾਵੇ ਨਹੀਂ ਕੱਲ ਫਾਈਲ ਪੋਰਟ ਕਰਨੀ ਕੀ ਉਤਾ ਹਾਂ ਕਿਸਾਨਾਂ ਦੇ ਜਿਹੜੇ ਇਸ਼ੂ ਸੀ ਉਹ ਮੰਗ ਪੱਤਰ ਉਹਨਾਂ ਨੇ ਪਹਿਲੇ ਵੀ ਦਿੱਤੇ ਐ ਐਸਡੀਐਮ ਸਾਹਿਬ ਨਾਲ ਗੱਲਬਾਤ ਚੱਲਦੀ ਰਹੀ ਹੈ ਜੀ ਮੇਰੇ ਨਾਲ ਵੀ ਗੱਲਬਾਤ ਚੱਲਦੀ ਰਹੀ ਹੈ ਜੀ ਸਾਹਿਬ ਦੀ ਨੌਲੇਜ ਸੀ ਗਵਰਨਮੈਂਟ ਨਾਲ ਵੀ ਗੱਲਬਾਤ ਚੱਲ ਰਹੀ ਹੈ ਉਸ ਬਾਰੇ ਕਿ ਜਿਸ ਤਰ੍ਹਾਂ ਇਸ਼ੂ ਉਹਨਾਂ ਦੇ ਕਿ ਟੋਲ ਦੇ ਰੇਟ ਬਹੁਤ ਹਾਈ ਹੋ ਕਟਾਏ ਜਾਣ ਮੰਥਲੀ ਪਾਸ ਦਾ ਰੇਟ ਬਹੁਤ ਜ਼ਿਆਦਾ ਹੈ ਉਹ ਵੀ ਕਟ ਹੋਣਾ ਚਾਹੀਦਾ ਫਿਰ ਕੁਝ ਵਾਸ਼ਰੂਮਸ ਵਗੈਰਾ ਜਿਹੜੇ ਹੈ ਵਾਸ਼ਰੂਮ ਰਿਪੇਅਰ ਚਾਹੀਦੀ ਹੈ ਉਹ ਕੰਮ ਸਟਾਰਟ ਹੋ ਚੁੱਕਾ ਆਲਰੇਡੀ ਵਾਸ਼ਰੂਮ ਦੀ ਰਿਪੇਅਰ ਉੱਥੇ ਚੱਲ ਰਹੀ ਹੈ ਬਾਕੀ ਉਹਨਾਂ ਡਰੇਨ ਦੇ ਇਸ਼ੂਸ ਨੇ ਕਿ ਪਾਣੀ ਬਰਸਾਤ ਹੁੰਦਾ ਤੇ ਡਰੇਨ ਦੇ ਵਿੱਚ ਪਾਣੀ ਬਹੁਤ ਜਮਾ ਹੋ ਜਾਂਦਾ ਪਾਣੀ ਦੀ ਨਿਕਾਸੀ ਪ੍ਰੋਪਰ ਨਹੀਂ ਹੈ ਉੱਤੇ ਵੀ ਕੰਮ ਚੱਲ ਰਿਹਾ ਹੈ ਤੇ ਕਿਸਾਨਾਂ ਨੇ ਇਸ ਲਈ ਕਿਹਾ ਵੀ ਸਾਨੂੰ ਇੱਕ ਦਿਨ ਦਾ ਵਕਤ ਦੇ ਚਾਹਿਆ ਕੱਲ ਅਸੀਂ ਫੇਰ ਪਰਸੋਂ ਉਹਨਾਂ ਨਾਲ ਫੇਰ ਮੀਟਿੰਗ ਕਰ ਰਹੇ ਹਾਂ ਹਾਂ ਐਨਐਚਆਈ ਤੋਂ ਬੈਠੇ ਦੇ ਸੀਗੇ ਪ੍ਰੋਜੈਕਟ ਡਾਇਰੈਕਟਰ ਵਾਸ देयर ਮਿਸਟਰ ਨਵਰਪਾਲ ਜੀ ਮੇ ਆਪ ਨੂੰ ਲੱਗੇ ਕਈ ਸਵਾਲ ਨੇ ਕਿ ਇਹਦੀ ਮਿਆਦ ਕਿੰਨੀ ਹੈ ਬਿਕਾਉਜ਼ ਐਨਐਚਆਈ ਕਹਿੰਦੀ ਕਿ ਇਹ ਲਾਈਫਟਾਈਮ ਬਸਤੇ ਹੈ ਤੇ ਪਿੱਛੇ ਆਇਆ ਸੀਗਾ ਕਿ ਇਹ ਕੰਪਨੀ ਨੇ ਕੁਝ ਟਾਈਮ ਬਸਤੇ ਹਾਇਰ ਕੀਤਾ ਹੋਇਆ ਹੈ ਥੋੜਾ ਕਲੀਅਰ ਨੈਸ਼ਨਲ ਅਥਾਰਟੀ ਜਿਹੜੀ ਹੈ ਅੱਜ ਰਿਪਲਾਈ ਫਾਈਲ ਕਰਨ ਜਾ ਰਹੀ ਹੈ ਕੋਰਟ ਦੇ ਵਿੱਚ ਸਾਰੇ ਡਾਕੂਮੈਂਟਸ ਲਗਾ ਕੇ ਕਿ ਮਿਆਦ ਇਹਦੀ ਕੀ ਹੈ ਸਾਰੇ ਡਾਕੂਮੈਂਟਸ ਲਗਾ ਦੇਣਗੇ ਬਾਕੀ ਅਜ ਪੀਡੀ ਸਾਹਮਣੇ ਨਾ ਕਿ ਆ ਵੀ 23 20 2023 ਤੱਕ ਸੀ ਇਹਦੀ ਮਿਆਦ ਨਾ ਉਹਦੇ ਬਾਅਦ ਹੁਣੇ ਪਬਲਿਕ ਫੰਡ ਚ ਜਾ ਰਿਹਾ ਹੁਣ ਜੋ ਵੀ ਕਲੈਕਸ਼ਨ ਜਾਂਦੀ ਹੈ ਉਹ ਸਾਰੀ ਯੂਜ਼ ਹੋਏਗੀ ਮੇਨਟੇਨੈਂਸ ਤੇ ਨਵੇਂ ਰੋ ਨਵੀਂ ਬ੍ਰਿਜਸ ਡਵੈਲਪ ਕਰਨ ਦੇ ਵਿੱਚ ਰੋਡਸ ਦੀ ਹੋਰ ਫਰਦਰ 6 ਲੇਨਿੰਗ ਦੇ ਵਿੱਚ ਉਹ ਸਾਰੇ ਫੰਡਸ ਯੂਜ਼ ਹੋਣਗੇ ਜੀ ਪਰਸੋ ਫਿਰ ਮੀਟਿੰਗ ਕਰ ਰਹੇ ਆ ਅੱਛਾ ਨਤੀਜਾ ਨਿਕਲੇਗਾ